ਰਹਿੰਦੇ ਨੇ। ਸੋ ਇਸ ਦੇ ਨਾਲ ਹੀ ਅਸੀਂ ਇਸ ਦੇ ਬਾਰੇ ਅੱਜ ਗੱਲਬਾਤ ਕਰਾਂਗੇ। ਸਾਡੇ ਸੀਨੀਅਰ ਪੱਤਰਕਾਰ ਸਾਡੇ ਨਾਲ ਜੁੜ ਚੁੱਕੇ ਨੇ, ਸੰਜੀਵ ਸ਼ਰਮਾ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮੈਡਮ।
ਜੀ ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਕਿ 18 ਸਾਲ ਤੋਂ ਘੱਟ ਬੱਚੇ ਨੇ ਤੇ ਕਮ ਸੇ ਕਮ ਇੱਕ ਦਰਜਨ 12 ਪਲੱਸ ਬੱਚੇ ਸੀ ਜਿਹੜੇ ਕਿ ਉੱਥੇ ਦੇਖੇ ਗਏ ਸੀ ਉਸ ਵੀਡੀਓ ਦੇ ਵਿੱਚ। ਬਠਿੰਡਾ ਦੇ ਵੀਡੀਓ ਨੇ ਇਹ ਇਲਾਕੇ ਦੀ, ਤੇ ਉੱਥੇ ਵੀਡੀਓ ਬਣਾ ਕੇ ਉਹਨਾਂ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾਂਦੀ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਸੋਸ਼ਲ ਮੀਡੀਆ ਤੇ ਜੋ ਕੁਝ ਅੱਜ ਹੋ ਰਿਹਾ ਮੈਡਮ, ਉਹ ਸਭ ਅਸੀਂ ਉਸ ਤੋਂ ਜਾਣੂ ਆ ਤੇ ਉਸ ਦਾ ਜਿਹੜਾ ਅਸਰ ਹੈ ਆਮ ਬੱਚਿਆਂ ਤੇ, ਆਮ ਲੋਕਾਂ ਤੇ ਜਿਹੜਾ ਬੜਾ ਪ੍ਰਭਾਵਿਤ ਕਰਦਾ ਜੀ।
ਜੀ ਜੀ
ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਪਲੇਟਫਾਰਮ ਇਹੋ ਜਿਹਾ ਬਣ ਗਿਆ ਮੈਡਮ ਵੀ ਜਿਹੜਾ ਮਰਜੀ ਲਾਈਵ ਹੋ ਕੇ ਲੜਾਈਆਂ ਕਰ ਲਵੇ ਜੀ, ਜਿਹੜਾ ਮਰਜ਼ੀ ਕਿਸੇ ਵੀ ਐਪ ਤੇ ਜਾ ਕੇ ਜਿਹੜਾ ਮਰਜੀ ਕੋਈ ਭੜਕਾਊ ਭਾਸ਼ਣ ਦੇ ਦੇਵੇ ਜੀ, ਕੁਝ ਵੀ ਉਲਟਾ ਪੁਲਟਾ ਕਰਕੇ ਮਤਲਬ ਇੱਕ ਸਮਾਜ ਨੂੰ ਗੰਧਲਾ ਕਰ ਸਕਦਾ ਹੈ ਜੀ।
ਜੀ ਬਿਲਕੁਲ। ਜੀ ਜੀ
ਜਿਹੜੇ ਬੱਚਿਆਂ ਦੀ ਗੱਲ ਮੈਡਮ ਤੁਸੀਂ ਕਰਦੇ ਹੋ, ਉਹ ਬੱਚਿਆਂ ਦੀ ਉਮਰ ਕੋਈ ਜ਼ਿਆਦਾ ਨਹੀਂ ਹੈ, ਛੋਟੀ ਛੋਟੀ ਉਮਰ ਦੇ ਬੱਚੇ ਆ। ਦੇਖੋ, ਚਾਹੇ ਫੋਟੋ ਬਣਾਉਂਦੇ ਆ, ਚਾਹੇ ਵੀਡੀਓ ਬਣਾਉਂਦੇ ਆ, ਹਥਿਆਰਾਂ ਦੇ ਨਾਲ, ਚਾਹੇ ਅਸਲੀਆਂ ਚਾਹੇ ਨਕਲੀ, ਉਹ ਬਾਅਦ ਦੀ ਗੱਲ ਹੈ, ਲੇਕਿਨ ਬੱਚਿਆਂ ਦਾ ਧਿਆਨ ਕਿੱਧਰ ਜਾ ਰਿਹਾ ਜੀ ਜਾਂ ਬੱਚੇ ਕਿਹੜੀ ਦਿਸ਼ਾ ਵੱਲ ਜਾ ਰਹੇ ਆ ਜੀ?
ਜੀ
ਕੌਣ ਜ਼ਿੰਮੇਦਾਰ ਹੈ? ਪੇਰੈਂਟਸ ਜ਼ਿੰਮੇਦਾਰ ਹੈ, ਸਕੂਲ ਟੀਚਰ ਜ਼ਿੰਮੇਦਾਰ ਹੈ, ਕਾਲਜ ਟੀਚਰ ਜ਼ਿੰਮੇਦਾਰ ਹੈ, ਕੌਣ ਜ਼ਿੰਮੇਦਾਰ ਹੈ ਜੀ? ਪਹਿਲਾਂ ਤਾਂ ਸਭ ਤੋਂ ਮਾਤਾ ਪਿਤਾ ਤੋਂ ਜਿਹੜੀ ਗੱਲ ਸਟਾਰਟ ਹੋ ਜਾਂਦੀ, ਮਾਤਾ ਪਿਤਾ ਤੋਂ ਜਿਹੜੀ ਬੱਚੇ ਨੂੰ ਸਿੱਖਿਆ ਜਾਂ ਬੱਚੇ ਨੇ ਕਿਹੜੀ ਸਾਈਡ ਤੇ ਜਾਣਾ ਜਾਂ ਬੱਚੇ ਨੇ ਕਿਹੜੇ ਸਿਸਟਮ 'ਚ ਜਾ ਕੇ ਵਿਚਰਨਾ, ਉਹ ਕਿਤੇ ਨਾ ਕਿਤੇ ਘਰ ਦੇ ਜਿਹੜੇ ਬੱਚਿਆਂ ਨੂੰ ਜਾਗਰੂਕ ਕਰਨ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਮੈਡਮ ਅਸੀਂ ਪਿੱਛੇ ਰਹਿ ਜਾਂਦੇ ਹਾਂ ਜਾਂ ਅਸੀਂ ਬੱਚੇ ਨੂੰ ਜਾਗਰੂਕ ਨਹੀਂ ਕਰ ਪਾਉਂਦੇ ਜਾਂ ਬੱਚੇ ਸਾਡੀ ਗਲਤ ਦਿਸ਼ਾ ਵੱਲ ਜਾ ਰਹੇ ਆ।
ਜੀ ਜੀ
ਇਹ ਸਾਨੂੰ ਖੁਦ ਧਿਆਨ ਦੇਣ ਦੀ ਜ਼ਰੂਰਤ ਆ। ਅੱਜ ਬੱਚੇ ਅਸਲੀ ਜਾਂ ਨਕਲੀ ਫੋਟੋ ਭੇਜ ਰਹੇ ਆ ਜਾਂ ਵੀਡੀਓ ਬਣਾ ਰਹੇ ਆ ਜਾਂ ਉਹ ਸ਼ੌਂਕ ਕਰ ਰਹੇ ਆ ਪੂਰਾ ਕਰ ਰਹੇ ਆ ਜਾਂ ਕਿਸੇ ਨੂੰ ਬੱਚੇ 'ਚ ਦਹਿਸ਼ਤ ਵੱਲੋਂ ਫੈਲਾਉਣ ਦੀ ਗੱਲ ਕਰਦੇ ਆ, ਬੱਚਿਆਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਕਿਤੇ ਨਾ ਕਿਤੇ ਉਲਟੀ ਦਿਸ਼ਾ ਵੱਲ ਜਾ ਰਹੇ ਆ ਮੈਡਮ।
ਜੀ ਜੀ। ਜੇਕਰ ਗੱਲ ਕਰੀਏ ਸ਼ਰਮਾ ਜੀ ਕਿ ਅਸੀਂ ਜਿਵੇਂ ਕਿ ਤੁਸੀਂ ਗੱਲ ਕੀਤੀ ਆ ਕਿ ਲੋਕ ਬੱਚੇ ਨੇ ਜਿਹੜੇ ਦਹਿਸ਼ਤਗਰਦੀ ਨੂੰ ਦਿਖਾਉਂਦੇ ਹੋਏ ਦਿਖਾਵੇ ਦੇ ਵਿੱਚ ਆ ਕੇ ਦੇਖੋ ਦੇਖਾ ਕੇ ਪਹਿਲਾਂ ਛੋਟੇ ਹੁੰਦੇ ਹੀ ਇਹਨਾਂ ਚੀਜ਼ਾਂ ਦੇ ਵਿੱਚ ਪੈ ਜਾਂਦੇ ਨੇ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਨੂੰ ਉਸ ਗਰੁੱਪ ਦੇ ਵਿੱਚ ਜੋੜ ਵੀ ਲੈਂਦੇ ਨੇ। ਪਰ ਅਸੀਂ ਗੱਲ ਕਰੀਏ ਉਸ ਤੋਂ ਏਜ 20 ਪਲੱਸ ਜਾਂਦੀ ਹੈ ਜਦੋਂ, ਉਦੋਂ ਤੱਕ ਜਾਂਦੇ ਜਾਂਦੇ ਉਹ ਕਿਸੇ ਨਾ ਕਿਸੇ ਗੈਂਗਸਟਰ ਦੇ ਜਿਹੜੇ ਦਾਇਰੇ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਹੈ ਉਹ ਇੱਕ ਤੁਹਾਨੂੰ ਪਤਾ ਹੀ ਹੈ ਕਿ ਕਾਲੀ ਜ਼ਿੰਦਗੀ ਜਿਹੜੀ ਅੱਗੇ ਹੁੰਦੀ ਹੈ ਉਹਦੇ ਵਿੱਚੋਂ ਐਂਟਰ ਕਰ ਜਾਂਦੇ ਨੇ।
ਹਾਂ ਬਿਲਕੁਲ ਬਿਲਕੁਲ ਮੈਡਮ, ਦੇਖੋ ਸੋਸ਼ਲ ਮੀਡੀਆ ਤੇ ਜਾਣਾ ਜਾਂ ਕੋਈ ਵੀ ਕਿਸੇ ਵੀ ਐਪ ਤੇ ਜਾਣਾ, ਉਹਦੇ ਵਿੱਚ ਉਮਰ ਮੈਟਰ ਨਹੀਂ ਜੀ ਕਰਦੀ, ਕਿਤੇ ਨਾ ਕਿਤੇ ਸਾਡੀ ਸੋਚ ਹੈ ਜਿਹੜੀ ਉਹ ਮੈਟਰ ਕਰਦੀ ਹੈ।
ਜੀ
ਦੇਖੋ ਅਸੀਂ ਤਾਂ ਬਹੁਤ ਵਾਰ ਕਿਹਾ ਵੀ ਜਿਹੜਾ ਮੋਬਾਇਲ ਹੈ ਜਾਂ ਸੋਸ਼ਲ ਮੀਡੀਆ ਤੇ ਕੋਈ ਵੀ ਐਪ ਹੈ, ਉਹਦੀ ਵਰਤੋਂ ਜਾਂ ਦੁਰਵਰਤੋਂ ਕਰਨੀ, ਯੂਜ਼ ਕਰਨਾ ਜਾਂ ਮਿਸਯੂਜ਼ ਕਰਨਾ, ਇਹ ਸਾਡੇ ਹੱਥ ਹੈ ਜੀ।
ਜੀ ਜੀ
ਅਸੀਂ ਇਹ ਕਿਹੜੇ ਪਾਸੇ ਨੂੰ ਯੂਜ਼ ਕਰਨਾ। ਅਗਰ ਅਸੀਂ ਲਾਭ ਹਾਨੀਆਂ ਦੀ ਗੱਲ ਕਰੀਏ ਮੋਬਾਇਲ ਦੀ ਜਾਂ ਸੋਸ਼ਲ ਮੀਡੀਆ ਦੀ, ਅਗਰ ਉਸ 'ਤੇ ਲਾਭ ਹੈ ਤਾਂ ਕਿਤੇ ਨਾ ਕਿਤੇ ਹਾਨੀ ਅਸੀਂ ਆਪ ਪੈਦਾ ਕਰ ਰਹੇ, ਜਿਹਨਾਂ ਦਾ ਧਿਆਨ ਅਸੀਂ ਜਾਂ ਬੱਚਿਆਂ ਦੇ ਮਾਂ-ਬਾਪ ਨੇ ਰੱਖਣਾ ਹੈ।
ਜੀ। ਦੇਖੋ, ਜਿਵੇਂ ਮੈਂ ਪਹਿਲਾਂ ਹੀ ਗੱਲ ਕੀਤੀ ਸੀ ਕਿ ਜਿਵੇਂ ਬੱਚੇ ਨੇ ਹੁਣ ਛੋਟੇ ਨੇ, ਹੁਣ ਉਹਨਾਂ ਨੇ ਵੀਡੀਓ ਇੱਕ ਪਾ ਕੇ ਫੇਸਬੁੱਕ ਤੇ ਜਿਹੜੀ ਜਾਂ ਕਿ ਇੰਸਟਾਗ੍ਰਾਮ ਤੇ ਆਪਣੀ ਵੀਡੀਓ ਹੈ ਕਿ ਵਾਇਰਲ ਕਰ ਦਿੱਤੀ ਹੈ ਹਥਿਆਰਾਂ ਦੇ ਨਾਲ। ਉਸ ਤੋਂ ਬਾਅਦ ਮੈਂ ਇਹ ਕਹਿ ਰਹੀ ਸੀ ਸ਼ਰਮਾ ਜੀ, ਉਹ ਇੱਕ ਵੱਡੇ ਗੈਂਗਸਟਰ ਦੇ ਦਾਇਰੇ ਦੇ ਵਿੱਚ ਚਲੇ ਜਾਂਦੇ ਨੇ, ਜਿੱਥੇ ਕਿ ਉਹਨਾਂ ਦੀ ਜ਼ਿੰਦਗੀ ਹੈ ਉਹ ਕਾਲੇ ਪਾਣੀ ਤੋਂ ਘੱਟ ਨਹੀਂ ਹੁੰਦੀ, ਪਰ ਆਪਣੇ ਆਪ ਨੂੰ ਉਹ ਗੈਂਗਸਟਰ ਕਹਾਉਂਦੇ ਨੇ, ਪਰ ਉਹ ਖੁੱਲੇ ਦੇ ਵਿੱਚ ਕਦੇ ਫਿਰ ਨਹੀਂ ਸਕਦੇ ਤੇ ਸਾਹ ਵੀ ਨਹੀਂ ਲੈ ਸਕਦੇ।
ਹਾਂ ਮੈਡਮ ਬਿਲਕੁਲ, ਦੇਖੋ ਜੀ ਉਹ ਜਿਹੜੀ ਬੱਚੇ ਦੀ, ਉਹੀ ਤਾਂ ਮੈਂ ਗੱਲ ਕਰ ਰਿਹਾ, ਬੱਚੇ ਜਾ ਕਿਹੜੀ ਦਿਸ਼ਾ ਵੱਲ ਰਹੇ ਆ ਜੀ, ਜਾਂ ਬੱਚਿਆਂ ਨੂੰ ਕਿਹੜੀ ਦਿਸ਼ਾ ਵੱਲ ਜਾਣਾ ਚਾਹੀਦਾ।
ਜੀ
ਮੈਡਮ ਇਹੀ ਤਾਂ ਸਾਡੇ ਅੱਗੇ ਜਿਹੜਾ ਸਵਾਲ ਬਣ ਕੇ ਜਿਹੜਾ ਖੜਾ ਹੋ ਰਿਹਾ ਜੀ, ਵੀ ਅੱਜ ਬੱਚੇ ਚਾਹੇ ਉਹ ਸ਼ੌਂਕ ਪੂਰਾ ਕਰ ਰਹੇ ਆ, ਚਾਹੇ ਉਹ ਕੁਝ ਵੀ ਕਰ ਰਹੇ ਆ, ਲੇਕਿਨ ਉਹਨਾਂ ਦਾ ਜਿਹੜਾ ਪ੍ਰਭਾਵ ਹੈ ਜਾਂ ਜਿਹੜਾ ਅਸਰ ਹੈ ਉਹ ਆਉਣ ਵਾਲੇ ਬੱਚੇ ਦੀ ਲਾਈਫ ਦੇ ਵਿੱਚ ਪੈਣਾ।
ਜੀ। ਸ਼ਰਮਾ ਜੀ, ਇਹਦੇ ਨਾਲ ਹੀ ਜੇਕਰ ਆਪਾਂ ਗੱਲ ਕਰੀਏ ਵੀ ਜਦੋਂ ਕਹਿੰਦੇ ਨੇ ਕਿ ਗੈਂਗਸਟਰਾਂ ਦੀ ਜਿਹੜੀ ਗਿਣਤੀ ਇੰਨੀ ਵੱਡੀ ਕਿਉਂ ਹੋ ਜਾਂਦੀ ਹੈ, ਵੀ ਉਹਨਾਂ ਦੇ ਨਾਲ ਨਾਲ ਬੱਚੇ ਜਿਹੜੇ ਨੇ ਕਿ ਉਹ ਜੁੜਦੇ ਜਾਂਦੇ ਨੇ।
ਮੈਡਮ ਦੇਖੋ, ਅੱਜ ਦੀਆਂ ਜਿਹੜੀਆਂ ਸਰਕਾਰਾਂ ਚੱਲਦੀਆਂ ਜਾਂ ਪਿਛਲੀਆਂ ਸਰਕਾਰਾਂ ਚੱਲਦੀਆਂ ਜੀ, ਇਹਨਾਂ ਦੇ ਜਿਹੜੇ ਲੀਡਰ ਹੁੰਨੇ ਆ ਮੈਡਮ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕਿਸੇ ਤੇ ਕਮੈਂਟ ਕਰ ਰਹੇ ਹਾਂ ਜਾਂ ਕਿਸੇ ਨੂੰ ਟਾਰਗੇਟ ਕਰ ਰਹੇ ਹਾਂ ਆਪਣੇ ਸ਼ਬਦਾਂ ਰਾਹੀਂ, ਲੇਕਿਨ ਜਦੋਂ ਪਿੱਛੇ ਪਾਵਰ ਹੁੰਦੀ ਹੈ, ਮੌਜੂਦਾ ਸਰਕਾਰ ਦੀ ਪਾਵਰ ਹੁੰਦੀ ਹੈ ਜਾਂ ਰਾਜਨੀਤਿਕ ਲੋਕਾਂ ਦੀ ਪਾਵਰ ਹੁੰਦੀ ਹੈ, ਉਹ ਕਿਤੇ ਨਾ ਕਿਤੇ ਬੱਚੇ ਦੇ ਧਿਆਨ ਰੱਖਦੀ ਹੈ, ਬੱਚੇ ਨੂੰ ਸਕੂਲ ਦੇ ਟਾਈਮ ਤੇ ਵਾਚ ਕਰਦੀ ਹੈ, ਬੱਚੇ ਨੂੰ ਕਾਲਜ ਦੇ ਟਾਈਮ ਤੇ ਵਾਚ ਕਰਦੀ ਹੈ।
ਹੂੰ ਜੀ
ਜਦੋਂ ਬੱਚਾ ਕਾਲਜ ਦੇ ਟਾਈਮ ਚੱਲ ਜਾਂਦਾ, ਬੱਚੇ ਦੀਆਂ ਹਰਕਤਾਂ ਦੇ ਪਤਾ ਚੱਲਣ ਲੱਗ ਜਾਂਦਾ ਵੀ ਬੱਚਾ ਲੜਾਈਆਂ ਵੱਲ ਜਾ ਰਿਹਾ, ਝਗੜਿਆਂ ਵੱਲ ਜਾ ਰਿਹਾ। ਉਹ ਫਿਰ ਇਹ ਕਿਤੇ ਨਾ ਕਿਤੇ ਲੀਡਰਾਂ ਦੇ ਹੱਥੇ ਚੜ੍ਹ ਜਾਂਦੇ, ਉਹ ਲੀਡਰ ਇਹਨਾਂ ਨੂੰ ਵਰਤ ਕੇ ਫਿਰ ਗੈਂਗਸਟਰ ਬਣਾ ਕੇ ਅੰਦਰ ਕਿਤੇ ਨਾ ਕਿਤੇ ਮਰਵਾ ਦਿੰਦੇ ਆ ਜਾਂ ਕੁਛ ਕਰ ਦਿੰਦੇ ਆ, ਕਿਤੇ ਨਾ ਕਿਤੇ ਭੁਗਤਣੀ ਪਰਿਵਾਰਾਂ ਨੂੰ ਪੈਂਦੀ ਹੈ। ਸੋ ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ।
ਜੀ। ਤੇ ਤੁਸੀਂ ਸਾਡੀ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਮੈਡਮ ਦੇਖੋ, ਸੰਦੇਸ਼ ਦੇਣਾ ਚਾਹੁੰਦਾ ਪਹਿਲਾਂ ਤਾਂ ਮੈਂ ਦੇਖੋ ਦੁਬਾਰੇ ਫਿਰ ਮੈਂ ਕਹੂੰਗਾ ਵੀ ਮੇਰੀ ਕਿਸੇ ਮੰਤਰੀ ਸੰਤਰੀ ਨਾਲ ਜਾਂ ਕਿਸੇ ਲੀਡਰ ਨਾਲ, ਰਾਜਨੀਤਿਕ ਲੋਕ ਨਾਲ ਮੇਰੀ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈ ਵੀ ਮੈਂ ਉਹਨਾਂ ਦੀ ਵਿਰੋਧਤਾ ਕਰਦਾ, ਲੇਕਿਨ ਜ਼ਿਆਦਾਤਰ ਜਦੋਂ ਪਾਵਰ ਹੁੰਦੀ ਹੈ, ਸਰਕਾਰਾਂ ਦੀ ਪਾਵਰ ਹੁੰਦੀ ਹੈ, ਰਾਜਨੀਤਿਕ ਲੋਕਾਂ ਦੀ ਪਾਵਰ ਹੁੰਦੀ ਹੈ, ਉਹ ਬੱਚਿਆਂ ਤੇ ਜਿਹੜਾ ਮਾੜਾ ਅਸਰ ਪਾ ਰਹੀ ਹੈ। ਅਗਰ ਗੈਂਗਸਟਰਾਂ ਦੀ ਗੱਲ ਕਰਦੇ ਹੋ ਤੁਸੀਂ ਜਾਂ ਮਾੜੇ ਰਸਤੇ ਚੱਲਣ ਵਾਲੇ ਬੱਚਿਆਂ ਦੀ ਗੱਲ ਕਰਦੇ ਹੋ, ਉਹ ਤੁਹਾਨੂੰ ਲੀਡਰਾਂ ਚੋਂ ਜਾਂ ਪੁਲਿਸ ਅਫਸਰਾਂ ਦੇ ਘਰਾਂ ਦੇ ਵਿੱਚੋਂ ਘੱਟ ਮਿਲਣਗੇ, ਉਹ ਆਮ ਲੋਕਾਂ ਦੇ ਬੱਚਿਆਂ ਨੂੰ ਮਿਲਣਗੇ, ਕਿਉਂਕਿ ਲੀਡਰ ਜਿਹੜੇ ਹੁੰਦੇ ਆ ਜਾਂ ਰਾਜਨੀਤਿਕ ਲੋਕ ਹੁੰਦੇ ਆ, ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਨੂੰ ਦੂਰ ਰਹਿੰਦੇ, ਲੇਕਿਨ ਦੂਜਿਆਂ ਦੇ ਬੱਚਿਆਂ ਨੂੰ ਜ਼ਰੂਰ ਵਰਤਦੇ ਆ। ਸੋ ਬੱਚਿਆਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਕੋਈ ਲੀਡਰ ਹੋਵੇ ਜਾਂ ਕੋਈ ਵੱਡਾ ਕੋਈ ਨਾਮਵਰ ਕੋਈ ਸੈਲੀਬ੍ਰਿਟੀ ਹੋਵੇ ਜਾਂ ਕੁਝ ਹੋਵੇ, ਉਹਨਾਂ ਦੇ ਨਾਲ ਲੱਗ ਕੇ ਪੁੱਠੇ ਕੰਮ ਕਰਨੇ ਜਾਂ ਗਲਤ ਕੰਮ ਕਰਨੇ ਜਾਂ ਕਿਸੇ ਨੂੰ ਧੋਖਾਧੜੀ ਕਰਨੀ ਜਾਂ ਪਰਿਵਾਰ ਦਾ ਨਾਮ ਜਿਹਦੇ ਵਿੱਚ ਕਹਿੰਦੇ ਬਦਨਾਮ ਹੁੰਦਾ, ਏਦਾਂ ਦੇ ਕੰਮਾਂ ਤੋਂ ਗੁਰੇਜ਼ ਕਰਕੇ ਦੂਰ ਰਹਿਣ ਦੀ ਜ਼ਰੂਰਤ ਆ। ਜਿਹੜੀ ਅਸੀਂ ਉਹ ਸੰਦੇਸ਼ ਤੇ ਇੱਕ ਮੈਸੇਜ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰੂੰਗੇ ਬੱਚਿਆਂ ਨੂੰ, ਹਾਲਾਂਕਿ ਬੱਚੇ ਛੋਟੇ ਹੋਣਗੇ ਸਾਤੇ, ਫਿਰ ਵੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਕਿਉਂਕਿ ਆਉਣ ਵਾਲੀ ਜਿਹੜੀ ਲਾਈਫ ਹੁੰਦੀ ਹੈ ਬੱਚੇ ਦੀ, ਉਹ ਇੱਕ ਫਿਰ ਇਸ ਰਸਤੇ ਤੇ ਚਲੇ ਜਾਂਦੀ ਤੇ ਅੱਗੇ ਕੰਡੇ ਹੀ ਕੰਡੇ ਹੁੰਦੇ ਆ ਜੀ।
ਹੂੰ ਜੀ ਸ਼ਰਮਾ ਜੀ, ਬਹੁਤ ਹੀ ਚੰਗੇ ਵਿਚਾਰ ਨੇ ਤੁਹਾਡੇ ਜੋ ਕਿ ਤੁਸੀਂ ਸਾਡੇ ਨਾਲ ਸਾਂਝੇ ਕੀਤੇ ਨੇ ਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਬਹੁਤ ਹੀ ਚੰਗਾ ਜਿਹੜਾ ਕਿ ਸੰਦੇਸ਼ ਦਿੱਤਾ ਹੈ। ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸੀ ਸੰਜੀਵ ਸ਼ਰਮਾ ਜੀ ਖਰੜ ਤੋਂ, ਜਿਨ੍ਹਾਂ ਨੇ ਕਿ ਸਾਨੂੰ ਦੱਸਿਆ ਕਿ ਬੱਚਿਆਂ ਨੂੰ ਦੇਖੋ ਦੇਖ ਪਹਿਲਾਂ ਕੀ ਉਹ ਇੱਕ ਦਿਖਾਵੇ ਦੇ ਲਈ ਜਿਹੜੀ ਕਿ ਵੀਡੀਓ ਸੋਸ਼ਲ ਮੀਡੀਆ ਤੇ ਪਾਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਕਿ ਉਹ ਗੈਂਗਸਟਰਾਂ ਦੇ ਵਿੱਚ ਇੱਕ ਤੋਂ ਦੋ ਲਪੇਟ ਦੇ ਆਉਂਦੇ ਆਉਂਦੇ ਵੱਡੇ ਗੈਂਗਸਟਰਾਂ ਦੇ ਨਾਲ ਜਿਹੜੇ ਕਿ ਉਹਨਾਂ ਦੇ ਸਬੰਧ ਬਣ ਜਾਂਦੇ ਨੇ। ਆਖਿਰ ਗੈਂਗਸਟਰਾਂ ਦੀ ਕੜੀ ਟੁੱਟ ਕਿਉਂ ਨਹੀਂ ਰਹੀ ਹੈ, ਖਤਮ ਹੋ ਕਿਉਂ ਨਹੀਂ ਰਹੀ? ਜਦੋਂ ਵੀ ਛੋਟੀ ਜਿਹੀ ਬੱਚਿਆਂ ਦੇ ਵਿੱਚ ਕੋਈ ਅਣਖ ਹੁੰਦੀ ਹੈ ਜਾਂ ਕਿਸੇ ਫਿਲਮ ਨੂੰ ਦੇਖ ਕੇ ਉਹਨਾਂ ਦੇ ਵਿੱਚ ਉਸ ਕਿਰਦਾਰ ਦੇ ਅੰਦਰ ਉਹ ਧੁੱਸ ਜਾਂਦੇ ਨੇ, ਜਾਂ ਫਿਰ ਬਾਹਰ ਜਿਹੜੀ ਅਸੀਂ ਦੇਖਦੇ ਹਾਂ ਅਫਵਾਹਾਂ ਉੱਡੀਆਂ ਹੁੰਦੀਆਂ ਨੇ, ਕਿਸੇ ਗੈਂਗਸਟਰ ਦਾ ਨਾਮ ਵਰਤਿਆ ਜਾਂਦਾ ਹੈ, ਤਾਂ ਉਹਨਾਂ ਨੂੰ ਇਹ ਹੁੰਦਾ ਕਿ ਸਾਡੇ ਨਾਮ ਦੇ ਨਾਲ ਵੀ ਦਹਿਸ਼ਤ ਪਵੇ ਇਲਾਕੇ ਦੇ ਵਿੱਚ, ਸਾਡੇ ਨਾਮ ਦੇ ਨਾਲ ਵੀ ਲੋਕ ਇਲਾਕੇ ਦੇ ਵਿੱਚ ਡਰਨ। ਪਰ ਉੱਥੇ ਹੀ ਉਹਨਾਂ ਦਾ ਇਹ ਨਹੀਂ ਪਤਾ ਹੁੰਦਾ ਕਿ ਅੱਗੇ ਦੀ ਜ਼ਿੰਦਗੀ ਜਿਹੜੀ ਆਉਣ ਵਾਲੀ ਹੁੰਦੀ ਹੈ ਤੇ ਉਹ ਬਿਲਕੁਲ ਹੀ ਤੁਹਾਡੀ ਨਰਕ ਬਣ ਜਾਂਦੀ ਹੈ ਤੇ ਤੁਸੀਂ ਖੁੱਲ੍ਹੇ ਦੇ ਵਿੱਚ ਚੈਨ ਦੀ ਸਾਹ ਨਹੀਂ ਲੈ ਸਕਦੇ। ਹਮੇਸ਼ਾ ਪੁਲਿਸ ਪ੍ਰਸ਼ਾਸਨ ਦਾ ਡਰ ਰਹਿੰਦਾ ਏ, ਕਦੇ ਕਿਸੇ ਦਾ ਡਰ ਰਹਿੰਦਾ ਕਿ ਕੋਈ ਸਾਨੂੰ ਇੱਥੋਂ ਫੜ ਨਾ ਲਵੇ, ਇੱਥੋਂ ਸਾਡੀ ਚਲਾਕੀ ਨਾ ਫੜੀ ਜਾਵੇ। ਤੇ ਕਿਤੇ ਨਾ ਕਿਤੇ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਨੇ ਉਹਨਾਂ ਨੂੰ ਇੱਕ ਮੈਂਟਲੀ ਪਰੇਸ਼ਾਨ ਜ਼ਰੂਰ ਰੱਖਦੀਆਂ ਨੇ ਜਦੋਂ ਤੁਸੀਂ ਕੋਈ ਗਲਤ ਕੰਮ ਕਰਦੇ ਹੋ। ਪਰ ਉਸ ਦੇ ਨਾਲ ਹੀ ਜਦੋਂ ਅਸੀਂ ਇਹ ਫੁਕਰਪੁਣੇ ਦੇ ਵਿੱਚ ਆ ਕੇ ਜਿਹੜੇ ਇੰਸਟਾਗ੍ਰਾਮ ਤੇ ਰੀਲਾਂ ਨੇ, ਮੇਰੇ ਖਿਆਲ ਨਾਲ ਕਿ ਇੰਸਟਾਗ੍ਰਾਮ ਬੰਦ ਹੀ ਹੋ ਜਾਣਾ ਚਾਹੀਦਾ ਹੈ। ਕਾਫੀ ਐਸੇ ਪਰਿਵਾਰ ਨੇ ਜਿਹੜੇ ਇਹੋ ਜਿਹੇ ਹੁਣ ਘੱਟ ਤੋਂ ਘੱਟ ਉਹ 12 ਤੋਂ 13 ਬੱਚੇ ਨੇ ਜਿਹੜੇ ਕਿ ਵੀਡੀਓ ਦੇ ਵਿੱਚ ਦਿਖਾਈ ਦੇ ਰਹੇ ਨੇ, ਤੇ ਉਸ ਦੇ ਵਿੱਚ ਕਿੰਨੇ ਪਰਿਵਾਰਾਂ ਦੀ, ਕਿੰਨੇ ਮਾਪਿਆਂ ਦੀ, ਭੈਣ ਭਰਾਵਾਂ ਦੀ ਜ਼ਿੰਦਗੀ ਉਹਨਾਂ ਦੇ ਨਾਲ ਜੁੜੀ ਹੋਏਗੀ ਜਿਨ੍ਹਾਂ ਨੂੰ ਕਿ ਉਹਨਾਂ ਨੇ ਨਰਕ ਬਣਾ ਛੱਡਿਆ। ਤੇ ਜਦੋਂ ਇਸ ਦਹਿਸ਼ਤਗਰਦੀ ਦੇ ਮਾਹੌਲ ਦੇ ਵਿੱਚ ਬੱਚੇ ਪੈ ਜਾਂਦੇ ਨੇ ਤਾਂ ਉਹਨਾਂ ਨੂੰ ਬਾਹਰ ਕੱਢਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ। ਮਾਪਿਆਂ ਦਾ ਬੁਢੇਪਾ ਜਿਹੜਾ ਉਹ ਰੁਲ ਜਾਂਦਾ ਹੈ। ਪਰ ਜੇਕਰ ਗੱਲ ਕਰੀਏ ਇੱਥੇ ਸਾਡੇ ਪੁਲਿਸ ਪ੍ਰਸ਼ਾਸਨ ਦੀ, ਸਾਡਾ ਪੁਲਿਸ ਪ੍ਰਸ਼ਾਸਨ ਓਨੀ ਹੀ ਤੇਜ਼ੀ ਦੇ ਨਾਲ ਜਦੋਂ ਹੀ ਕੋਈ ਹਥਿਆਰਾਂ ਦੇ ਨਾਲ ਕਿਸੇ ਵੀ ਚੀਜ਼ ਦੇ ਨਾਲ ਕੋਈ ਇਹੋ ਜਿਹੀ ਵੀਡੀਓ ਵਾਇਰਲ ਕਰਦੇ ਨੇ ਤਾਂ ਸਾਡਾ ਪੁਲਿਸ ਪ੍ਰਸ਼ਾਸਨ ਮੌਕੇ ਤੇ ਨਾਲ ਦੀ ਨਾਲ ਬਣਦੀ ਕਾਰਵਾਈ ਜ਼ਰੂਰ ਕਰਦੇ ਨੇ। ਇਸੇ ਦੇ ਨਾਲ ਹੀ ਇਹਨਾਂ ਨੂੰ ਜਿਹੜੀਆਂ 4 ਇਹਨਾਂ ਦੇ ਵਿੱਚੋਂ ਮੁਜਰਮ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਬਾਕੀਆਂ ਦੀ ਭਾਲ ਹਜੇ ਜਾਰੀ ਆ। ਸੋ ਇਸ ਦੇ ਨਾਲ ਹੀ ਤੁਸੀਂ ਮੈਨੂੰ ਦੇਵੋ ਇਜਾਜ਼ਤ। aone punjabi tv ਤੇ ਹੋਰ ਖਬਰਾਂ ਨਸ਼ਰ ਹੁੰਦੀਆਂ ਨੇ, ਤੁਸੀਂ ਉਦੋਂ ਤੱਕ ਦੇਖੋ ਤੇ ਮੈਂ ਸੁਖਵੀਰ ਕੌਰ ਅਗਲੇ ਲਾਈਵ ਪ੍ਰੋਗਰਾਮ ਦਾ ਲੈ ਕੇ ਕੋਈ ਹੋਰ ਨਵਾਂ ਮੁੱਦਾ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।